ਲੈ ਵੀ ਮਿੱਤਰੋ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। 6 ਦਸੰਬਰ ਤੇ ਰਾਤ ਦੇ 11 ਵੱਜ ਚੁੱਕੇ ਨੇ। ਨਹਿਰ 'ਚ ਪਾਣੀ ਅੱਜ ਹੀ ਆਇਆ ਮਿੱਤਰੋ, ਤੇ ਅੱਜ ਹੀ ਆਪਣੀ ਵਾਰੀ ਸੀ ਤੇ ਰਾਤ ਨੂੰ ਮੋਗਾ ਖੋਲ੍ਹ ਲਿਆ। ਤੇ ਮੈਂ ਕਹਿੰਦਾ ਇੰਨਾ ਨਜ਼ਾਰਾ ਤੇ ਇੰਨੀ ਰੀਝ ਪੂਰੀ ਜਦੋਂ ਹੋ ਜੇ ਤਾਂ ਸ਼ੁਕਰ ਆ ਧੰਨ ਧੰਨ ਬਾਬਾ ਅਮਰਦਾਸ ਦਾ, ਤੀਜੇ ਪਾਤਸ਼ਾਹ ਦਾ, ਕਿ ਸਾਡੀ ਸੁਣ ਲਈ। 22ਵਾਂ ਦਿਨ ਸੀ ਅੱਜ, ਕੱਲ੍ਹ ਨੂੰ ਮੋਟਰਾਂ ਚਲਾਉਣੀਆਂ ਸੀ ਕਿਉਂਕਿ ਇਹਦੇ ਤੇ ਵਕੀਰਾ ਕੀਤੀ ਸੀ ਕਣਕ ਤੇ। ਤੇ ਚੱਕ ਤੇ ਫਿਰ ਫੱਟੇ। ਤੇ ਬਾਕੀ ਤਰੇਲ ਬਈ ਆਹ ਦੇਖ ਸਕਦੇ ਹੋ ਤੁਸੀਂ, ਤਰੇਲ ਪੈਣ ਲੱਗ ਗਈ ਤੇ ਠੰਡ ਬਹੁਤ ਜ਼ਿਆਦੀ ਹੈ। ਜੁੱਲਿਆਂ 'ਚ ਪਿਆਂ ਨੂੰ ਨਹੀਂ ਠੰਡ ਲੱਗਦੀ, ਕੰਬਲ 'ਚ ਪਏ ਨੂੰ, ਤੇ ਜਦੋਂ ਬਾਹਰ ਨਿਕਲੀਏ ਹੱਥ ਹੁੱਥ ਜੇ ਪੂਰੇ ਸੁੰਨ ਨੇ, ਹੈ ਨਾ, ਪੂਰੀ ਠੰਡ ਹੋ ਚੁੱਕੀ ਹੈ। ਨੋ ਡਾਊਟ ਤਰੇਲ ਨਹੀਂ ਪੈਣ ਲੱਗੀ ਹਜੇ, ਤੇ ਪਾਈਪਲਾਈਨ ਆਪਣੇ ਹੁਣੀ ਪਈ ਆ ਹਜੇ, ਜਿਹੜੀ ਪੰਚਾਇਤੀ ਪਈ ਆ, ਤੇ ਖੋਲ੍ਹ ਆਏ। ਤੜਕੇ ਨੂੰ ਤੁਹਾਨੂੰ ਦਿਖਾਵਾਂਗੇ, ਇਹਦੇ ਵਿੱਚ ਸਲਫਰ ਵੀ ਪਾਵਾਂਗੇ, ਯੂਰੀਆ ਵੀ ਪਾਵਾਂਗੇ, ਸਾਰੀ ਡਿਟੇਲ ਇਸੇ ਵੀਡੀਓ ਨੂੰ ਕੰਟੀਨਿਊ ਕਰਾਂਗੇ ਤੇ ਦੱਸਾਂਗੇ ਤੁਹਾਨੂੰ ਕੀ ਕੀ ਖੁਰਾਕ ਪਾਈ ਆ। ਜੁੜੇ ਰਹੋ, ਜਿਹੜੇ ਚੈਨਲ 'ਚ ਨਵੇਂ ਨੇ ਉਹ ਸਬਸਕ੍ਰਾਈਬ ਕਰ ਲਿਓ ਬਾਈ, ਜੇ ਫੇਸਬੁੱਕ 'ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ, ਹੋਰ ਵੀਡੀਓ ਪੈਂਦੀਆਂ ਰਹਿਣਗੀਆਂ ਤੇ ਜੁੜੇ ਰਹੋ ਬਸ। ਲੈ ਵੀ ਰਾਤ ਜਿਹੜਾ ਛੱਡ ਕੇ ਗਏ ਸੀ ਤੇ ਚਾਰੇ ਦੇ ਚਾਰੇ ਕਿੱਲੇ ਭਰ ਗਏ, ਬਸ ਆਹ ਵੰਗੀ ਜਿਹੀ ਰਹਿ ਗਈ, ਇਹਨੂੰ ਛੱਡਿਆ ਹੁਣ ਪਾਣੀ ਤੇ ਯੂਰੀਆ ਪਾਈ ਜਾਂਦੇ ਆ ਵੀਰੇ, ਨਾਲ ਇਹਦੇ ਸਲਫਰ ਬੈਂਟੋਨਾਈਟ ਪਾਇਆ। ਤੇ ਐ ਮੰਨੋ ਤੁਸੀਂ 4 ਕਿੱਲੇ ਤੇ 4 ਗੱਟੇ ਤੇ 5 ਥੈਲੀਆਂ ਸਲਫਰ ਬੈਂਟੋਨਾਈਟ ਦੀਆਂ, ਯਾਨੀ 12.5 ਕਿੱਲੋ ਤਾਂ ਸਲਫਰ ਪਾਤਾ ਬੈਂਟੋਨਾਈਟ। NFL company ਦਾ ਵੀਰੇ ਇਹ ਕਿਸਾਨ 90%। ਇਹਦਾ ਫਾਇਦਾ ਜ਼ਿਆਦਾ ਜੇ ਤੁਸੀਂ ਹੁਣ ਪਾਉਣਾ, ਜੇ ਪਾਣੀ ਤੋਂ ਬਾਅਦ ਪਾਉਣਾ ਯਾਨੀ ਪਹਿਲੀ ਦੂਜੇ ਪਾਣੀ 'ਤੇ ਫਿਰ ਤੁਸੀਂ 3 ਕਿੱਲੋ ਵਾਲਾ 90% WG pesticide ਵਾਲਾ ਪਾ ਸਕਦੇ ਹੋ। ਇੱਕ sulphur 80% ਵਾਲਾ ਹੁੰਦਾ, ਉਹ ਸੌਰੀ ਪੈਸਟੀਸਾਈਡ ਵਾਲਾ ਹੁੰਦਾ, ਜਿਹੜਾ sulphur 90% 3 ਕਿੱਲੋ ਵਾਲੀ ਪੈਕਿੰਗ ਵਾਲਾ ਹੁੰਦਾ ਉਹ ਫਰਟੀਲਾਈਜ਼ਰ ਹੁੰਦਾ। ਪਰ ਆਹ ਸਭ ਤੋਂ ਵਧੀਆ ਛੋਲਿਆਂ ਦੇ ਦਾਣੇ ਵਰਗਾ ਹੁੰਦਾ ਇਹ। ਤੇ 54 ਰੁਪਈਏ ਬਾਈ ਆਪਾਂ ਨੂੰ ਇਹ ਮਿਲਿਆ, 54 ਰੁਪਈਏ ਕਿੱਲੋ। ਠੀਕ ਹੈ, ਰੇਟ ਦੱਸਣਾ ਜ਼ਰੂਰੀ ਹੈ ਤਾਂ ਜੋ ਕਿਸਾਨ ਭਰਾਵਾਂ ਦਾ ਫਾਇਦਾ ਹੋ ਜਾਵੇ, ਕਿਉਂਕਿ ਦੇਸੀ ਕੰਪਨੀਆਂ ਵੀ 60 60 65 65 ਰੁਪਈਏ ਦੇਈ ਜਾਂਦੀਆਂ ਨੇ। ਮੈਂ ਨਹੀਂ ਕਹਿੰਦਾ ਵੀ ਮੈਨੂੰ ਇਹ ਸਸਤਾ ਮਿਲਿਆ, ਹੈ ਨਾ, ਪਰ ਇਹ 54 ਰੁਪਈਏ, ਕੀ ਹਾਲ ਆ, 54 ਰੁਪਈਏ ਉਧਾਰ 'ਤੇ ਮਿਲਿਆ, ਇਹਦੇ ਹਜੇ ਆਪਾਂ ਪੈਸੇ ਦੇਣੇ ਆ, ਸਿੱਧੀ ਜਿਹੀ ਗੱਲ, ਠੀਕ ਹੈ। ਨਗਦ ਦਾ 2 ਰੁਪਈਏ ਹੋਰ ਭਾਵੇਂ ਸਸਤਾ ਮਿਲ ਜਾਂਦਾ। ਤੇ ਪਾਈ ਜਾਂਦੇ ਆ ਯੂਰੀਆ। ਤੁਸੀਂ ਕਮੈਂਟ ਜ਼ਰੂਰ ਕਰਿਓ ਬਾਈ, ਕਿਵੇਂ ਰੌਣੀ ਕੀਤੀ ਤੁਸੀਂ ਪਹਿਲਾ ਪਾਣੀ, ਨਹਿਰੀ ਪਾਣੀ 'ਤੇ ਜ਼ਿਆਦਾ ਡਿਪੈਂਡ ਹੋ ਜਾਂ ਮੋਟਰਾਂ 'ਤੇ? ਸਾਡੇ 2-2.5 ਨੰਬਰ ਆ ਮੋਟਰਾਂ ਦਾ ਪਾਣੀ, ਜਿਵੇਂ ਮੈਂ ਤੁਹਾਨੂੰ ਦੱਸਿਆ ਹੀ ਹੋਇਆ ਪਹਿਲਾਂ ਵੀ ਵੀਡੀਓ ਦੇ ਵਿੱਚ। ਤੇ ਨਹਿਰੀ ਪਾਣੀ ਤਾਂ ਸਾਨੂੰ ਐਂ ਲੱਗਦਾ ਜਿਵੇਂ ਘਿਓ ਹੁੰਦਾ ਜਮਾਂ। ਤੇ ਵਾਹ ਕੇ ਕਣਕ ਬੀਜੀ ਸੀ ਬਾਈ ਇਹ, ਤੇ ਅੱਜ ਇਹਨੂੰ 23ਵਾਂ 24ਵਾਂ ਦਿਨ ਆ, ਭਰੀ ਜਾਂਦੇ ਆ। ਬੱਤੀਆਂ ਬੰਨਣ ਲੱਗ ਗਈਆਂ ਗਰਮੀ ਕਰਕੇ, ਕਿਉਂਕਿ ਗਰਮੀ ਬਹੁਤ ਜ਼ਿਆਦੀ ਆ ਦਿਨੇ। ਰਾਤ ਨੂੰ ਠੰਡ ਹੋ ਜਾਂਦੀ ਆ, ਪਰ ਦਿਨੇ ਬਹੁਤ ਜ਼ਿਆਦਾ ਟੈਂਪਰੇਚਰ ਆ। ਜਿਵੇਂ ਜਿਵੇਂ ਭਰੀ ਜਾਂਦੇ ਆ, ਉਵੇਂ ਉਵੇਂ ਵਧੀਆ ਟਹਿਕੀ ਜਾਂਦੀ ਹੈ। ਕਮੈਂਟ ਜ਼ਰੂਰ ਕਰਿਓ ਬਾਈ ਓਏ, ਕੀ ਜੁਗਾੜ ਪਾਉਣੇ ਆ ਤੁਸੀਂ ਪਹਿਲੀ ਯੂਰੀਆ ਦੇ ਵਿੱਚ। ਇੱਕ ਵਾਣ ਦੇ ਵਿੱਚ ਮਾਈਕੋਰਾਜਾ ਜਿਹਾ ਵੀ ਪਾਇਆ। ਕਿਵੇਂ ਆ ਸਾਬੀ, ਕੀ ਕਹਿਣਾ?
ਫੜੀ ਮਾੜਾ।
ਫੜੀ ਮਾੜਾ ਜਿਹਾ ਝਲੂੰਗਾ ਕਹੀਦਾ ਹੁੰਦਾ, ਗਲਤ ਵੀ ਹੋ ਜਾਂਦਾ ਕਈ ਵਾਰੀ।
ਗਲਤ ਹੋ ਜਾਂਦਾ।
ਕਿਵੇਂ ਦੇ ਨਾ ਛੋਲਿਆਂ ਦੇ ਦਾਣੇ, ਬਿੰਦੀਆਂ ਹੀ ਨੇ ਹਨਾ ਓਏ।
ਬਿੰਦੀਆਂ ਲਾ ਲਾ। ਪੰਜ ਗੱਟੇ ਪਾ।
ਦੱਬ ਦੇ ਰੇਸ। ਪੰਜ ਗੱਟੇ ਪਾ ਦੇ ਯੂਰੀਆ ਦੇ, ਚਾਰ ਨਹੀਂ ਪਾਏ।
ਉਹਦੇ ਵੱਧ ਥੋੜੀ ਜਿਹੀ ਤੇ ਉਹ ਐਂ ਕਰਾਂਗੇ, ਜਿਹੜੀ ਘਾਟ ਬਾਤ ਆ ਉਹ ਖੜਾ ਇੱਕਦਮ।
ਅੱਛਾ, ਉਹ ਉਤਲੇ ਉਹ ਥਾਂ 'ਚ ਜ਼ਿਆਦੀ ਆ। ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਓਕੇ, ਤੇ ਚਾਹ ਲਿਆ, ਕਾਫੀ।
ਚੱਕ ਦੇ ਰੇਸ। ਕੌਫੀ ਨਾਲ ਇੱਕ ਪੀਜ਼ਾ ਹਨਾ ਆਰਡਰ ਕਰ ਦਿੰਦੇ ਆ।
ਪੀਜ਼ਾ ਖਾਂਦਾ ਨਹੀਂ।
ਹੋਰ ਕੀ ਖਾਏਗਾ, ਗੁਲਾਬ ਜਾਮਣ
ਕੀ ਲਿਆ
ਕਿ ਪਕੌੜੇ ਖਾਏਗਾ? ਹੈਂ ਓਏ, ਆ ਟਿੱਬੀਆਂ ਦਾ ਬੜਾ ਸਿਆਪਾ ਯਾਰ ਹਨਾ, ਜਿੱਥੇ ਆ ਟਿੱਬੀ ਪੈ ਜਾਂਦੀ ਸਾਲੀ।
ਓਏ? ਉਦੋਂ ਕਾਹਲੀ
ਮਣ ਜਾ ਕਰਾਂ ਬਾਲਟੀ ਲੈ ਕੇ।
ਕਾਹਲੀ ਕਰ ਜਾਂਦਾ ਬੰਦਾ ਯਾਰ, ਜੇ ਕਿਤੇ ਕਿਰਾਇਆ ਲੱਗਿਆ ਹੋਵੇ।
ਕਾਲੀ ਅੱਗੇ ਟੋਏ। ਕਿਰਾਇਆ ਤਾਂ ਲਵਾਇਆ ਤਾਂ ਸੀਗਾ ਪਿਛਲੀ ਵਾਰੀ, ਉਦੋਂ ਪਿਛਲੀ।
ਆਹ ਤਾਂ ਯਾਰ ਪੱਟ ਹੀ ਦੇ ਯਾਰ ਉਹ।
ਇਹ ਪੱਟ ਦੀ ਪਰਾਂ, ਕੰਮ ਨਿਬੇੜੀਏ ਯਾਰ। ਕੀ ਓਏ,
ਉਹ ਚਾਹ ਲਿਆ ਯਾਰ, ਉਹ ਨਾ ਲਈ, ਰੋਟੀ ਨਾ ਲਈ, ਰੋਟੀ ਨਾ ਰੋਟੀ ਘਰੇ ਖਾਵਾਂ, ਫਿਰ ਉਹ ਖਾਲ ਕੱਢਣੀ।
ਲੈ ਆਉਣੇ ਆ। ਚਾਹ ਕਿੰਨਵੀਂ ਇਹ, ਪੰਜਵੀਂ? ਕਿਉਂ, ਇਹ ਬੰਦਾ ਬਈ ਰੋਟੀ ਨਹੀਂ ਖਾਂਦਾ ਯਾਰ। ਠੀਕ, ਓਕੇ,
ਜਾਮਣਾ ਲਈ ਚੱਲ।
ਚੰਗਾ।